All to news ਦੇ ਵਿੱਚ ਤੁਹਾਡਾ ਸਵਾਗਤ। ਸੱਭਿਆਚਾਰਕ ਮੈਂਬਰਾਂ ਵਲੋਂ ਯੂਪੀ ਤੋਂ ਕਿਡਨੈਪ ਕਰ amritsar ਲਿਆਂਦੀ ਲੜਕੀ ਨੂੰ amritsar ਪੁਲਿਸ ਨੇ ਨਾਕੇਬੰਦੀ ਦੌਰਾਨ ਕੀਤਾ ਬਰਾਮਦ। ਪੀੜਤ ਲੜਕੀ ਪਹਿਲਾਂ ਇਸ ਗਰੁੱਪ ਨਾਲ ਕਰਦੀ ਸੀ ਕੰਮ, ਕੰਮ ਛੱਡਣ ਤੋਂ ਬਾਅਦ ਗਰੁੱਪ ਨੇ ਕੀਤਾ ਕਿਡਨੈਪ। ਪੁਲਿਸ ਨੇ ਕਿਡਨੈਪ ਕਰਨ ਵਾਲੇ ਤਿੰਨ ਵਿਅਕਤੀਆਂ ਨੂੰ ਕੀਤਾ ਗ੍ਰਿਫਤਾਰ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ amritsar ਪੁਲਿਸ ਨੇ ਦੱਸਿਆ ਕਿ ਪੁਲਿਸ ਪ੍ਰਸ਼ਾਸਨ ਨੇ ਗੋਲਡਨ ਐਵਨਿਊ ਗੇਟ ਤੇ ਨਾਕੇਬੰਦੀ ਕੀਤੀ ਹੋਈ ਸੀ, ਤਾਂ ਕਿਸੇ ਮੁਖਬਰ ਨੇ ਇਤਲਾਹ ਦਿੱਤੀ ਕਿ ਰਾਜਵੀਰ ਨਾਮਕ ਵਿਅਕਤੀ, ਜਿਸ ਦਾ ਆਪਣਾ ਸੱਭਿਆਚਾਰਕ ਹੈ, ਜੋ ਕਿ amritsar ਦਾ ਰਹਿਣ ਵਾਲਾ ਹੈ, ਜਿਸ ਨੇ ਯੂਪੀ ਵਿੱਚ ਗੋਰਖਪੁਰ ਵਿਖੇ ਸੱਭਿਆਚਾਰਕ ਗਰੁੱਪ ਲਗਾ ਕੇ ਵਾਪਿਸ ਆਉਂਦੇ ਸਮੇਂ ਕਾਜਲ ਨਾਮ- ਨਾਮਕ ਲੜਕੀ ਨੂੰ ਕਿਡਨੈਪ ਕਰ ਲਿਆ ਹੈ ਤੇ ਉਹ ਕਾਜਲ ਨਾਮਕ ਲੜਕੀ ਨੂੰ ਕਿਡਨੈਪ ਕਰ amritsar ਲਿਆ ਰਿਹਾ ਹੈ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਉਸ ਕਾਰ ਨੂੰ ਰੋਕ ਕੇ ਕਾਜਲ ਨਾਮਕ ਲੜਕੀ ਨੂੰ ਬਰਾਮਦ ਕਰ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਆਓ ਦੇਖਦੇ ਹਾਂ ਇੱਕ ਰਿਪੋਰਟ।
ਹਾਂਜੀ ਸਰ, ਕੀ ਮਾਮਲਾ ਜੀ ਇਹ ਸਾਰਾ?
ਮਾਨਯੋਗ ਕਮਿਸ਼ਨਰ ਸਾਹਿਬ ਦੇ ਹਦਾਇਤਾਂ ਮੁਤਾਬਕ ਰਾਤ ਨੂੰ ਮੈਂ ਨਾਕਾਬੰਦੀ ਕੀਤੀ ਸੀ ਕਿ ਮੁਖਬਰ ਖਾਸ ਨੇ ਇਤਲਾਹ ਦਿੱਤੀ ਹੈ ਕਿ ਰਾਜਵਿੰਦਰ ਸਿੰਘ ਭੱਟੀ, ਜੋ ਕਿ ਗੁਰੂ ਤੇਗ ਬਹਾਦਰ ਨਗਰ ਫਲੈਟਾਂ ਵਿੱਚ ਰਹਿੰਦਾ ਹੈ ਤੇ ਸੱਭਿਆਚਾਰਕ ਦਾ ਪ੍ਰੋਗਰਾਮ ਕਰ ਦਾ ਪ੍ਰੋਗਰਾਮ ਕਰਦਾ ਹੈ ਤੇ ਆਪਣਾ ਗਰੁੱਪ ਲੈ ਕੇ ਗੋਰਖਪੁਰ ਯੂਪੀ ਵਿੱਚ ਗਿਆ ਹੈ। ਉੱਥੋਂ ਇੱਕ ਕਾਜਲ ਨਾਮ ਦੀ ਲੜਕੀ ਨੂੰ ਕਿਡਨੈਪ ਕਰਕੇ ਲੈ ਕੇ ਆਇਆ ਹੈ ਤੇ ਮੈਂ ਗੋਲਡਨ ਗੇਟ ਤੇ ਨਾਕਾਬੰਦੀ ਕੀਤੀ ਸੀ ਤੇ ਗੱਡੀ ਨੂੰ ਰੋਕ ਕੇ ਵਿੱਚੋਂ ਕਾਜਲ ਨਾਮ ਦੀ ਲੜਕੀ ਦਾ ਬਿਆਨ ਹਾਸਲ ਕਰਕੇ ਮੁਕੱਦਮਾ ਦਰਜ ਕੀਤਾ ਹੈ।
ਇਹ ਕਿੱਦਾਂ ਦਾ ਵਾਕਿਆ ਜੀ ਇਹ?
ਇਹ ਚੌਦਾਂ ਤਰੀਕ ਨੂੰ ਇਹਨਾਂ ਨੂੰ ਉੱਥੋਂ ਕਿਡਨੈਪ ਕੀਤਾ, ਚੌਦਾਂ ਛੇ ਨੂੰ।
ਅੱਛਾ ਜੀ। ਤੇ ਲੜਕੀ ਦੇ ਕਿਸ ਤਰ੍ਹਾਂ ਦੇ ਹਾਲਾਤ ਹੈਗੇ ਆ?
ਲੜਕੀ ਠੀਕ ਆ ਹੁਣ, ਹੁਣ ਤਾਂ ਕੌਂਸ਼ ਆਪਣੇ ਹੋਸ਼ 'ਚ ਆ। ਉਹਨੇ ਆਪਣਾ ਬਿਆਨ ਲਿਖਾਇਆ ਕਿ ਮੈਂ ਇਹਦੇ ਕੋਲ ਪਹਿਲਾਂ ਕੰਮ ਕਰਦੀ ਸੀ ਤੇ ਮੈਂ ਇਹਨਾਂ ਇਹਦਾ ਕੰਮ ਛੱਡਤਾ ਤੇ ਚੌਦਾਂ ਤਰੀਕ ਨੂੰ ਇਹ ਗੋਰਖਪੁਰ ਦੇ ਵਿੱਚ ਮੈਨੂੰ ਮਿਲਿਆ ਤੇ ਭੱਟੀ, ਰਾਜਵਿੰਦਰ ਸਿੰਘ ਭੱਟੀ, ਇਸਦੇ ਦੋ ਲੜਕੇ ਤੇ ਇੱਕ ਇਹਨਾਂ ਦੀ ਸਾਥਣ ਜੋਤੀ ਨਾਮ ਦੀ ਲੜਕੀ ਹੈ। ਇਹਨੂੰ ਫੋਰਸਲੀ ਕਹਿੰਦੇ ਸੀ ਕਿ ਤੂੰ ਸਾਡੇ ਨਾਲ amritsar ਚੱਲ ਵਾਪਸ, ਤੂੰ ਇੱਥੇ ਨਹੀਂ ਕੰਮ ਕਰਨਾ। ਤੇ ਜਦੋਂ ਉਹਨੇ ਮਨਾ ਕੀਤਾ ਤੇ ਭੱਟੀ ਦੇ ਲੜਕਿਆਂ ਨੇ, ਆਪ- ਹਰਪ੍ਰੀਤ ਸਿੰਘ ਤੇ ਗੁਰਪ੍ਰੀਤ ਸਿੰਘ ਨੇ ਉਹਨਾਂ ਦੀਆਂ ਬਾਹਾਂ ਫੜ ਲਈਆਂ, ਭੱਟੀ ਨੇ ਲੱਤਾਂ ਲੱਤਾਂ ਫੜ ਕੇ ਤੇ ਜੋਤੀ ਨਾਮ ਦੀ ਲੜਕੀ ਨੇ ਇਹਨਾਂ ਨੂੰ ਨਸ਼ੇ ਦਾ ਇੰਜੈਕਸ਼ਨ ਲਗਾ ਕੇ ਬੇਹੋਸ਼ ਕਰ ਲਿਆ ਤੇ ਗੱਡੀ ਵਿੱਚ ਕਿਡਨੈਪ ਕਰਕੇ amritsar ਨੂੰ ਲੈ ਗਿਆ।
ਹਾਂ, ਜਿਸ ਜਿਸ ਤਰ੍ਹਾਂ ਨਾਲ ਤੁਹਾਨੂੰ ਮਿਲੇ ਸੀਗੇ ਉਸ ਟਾਈਮ ਲੜਕੀ ਬੇਹੋਸ਼ ਸੀਗੀ?
ਨਹੀਂ, ਉਸ ਸਮੇਂ ਹੋਸ਼ ਦੇ ਵਿੱਚ ਹੀ, ਰਸਤੇ ਦੇ ਵਿੱਚ ਉਹਨੂੰ ਹੋਸ਼ ਆ ਗਈ। ਜਦੋਂ ਹੋਸ਼ ਆ ਗਈ ਤੇ ਲੜਕੀ ਨੂੰ ਲੜਕੀ ਨੂੰ ਉਹਨੇ ਧਮਕੀਆਂ ਦਿੱਤੀਆਂ ਕਿ ਸਰ ਧਮਕੀਆਂ ਦਿੱਤੀਆਂ ਕਿ ਅਗਰ ਤੂੰ ਅਹ, ਅਗਰ ਤੂੰ ਰੌਲਾ ਪਾਇਆ ਤੇ ਤੈਨੂੰ ਹੀ ਜਾਨੋਂ ਮਾਰ ਜਾਨੋਂ ਮਾਰ ਦੇਵਾਂਗੇ। ਲੜਕੀ ਜਦੋਂ ਨਾਕਾਬੰਦੀ ਤੇ ਨਾਕਾਬੰਦੀ ਦੌਰਾਨ ਅਸੀਂ ਗੱਡੀ ਰੋਕੀ ਹੈ ਤੇ ਲੜਕੀ ਨੇ ਸਾਡੇ ਕੋਲ ਖੁੱਲ੍ਹ ਕੇ ਬਿਆਨ ਦਿੱਤਾ, ਬਿਆਨ ਲਿਖਵਾਇਆ ਕਿ ਮੈਨੂੰ ਇਹ ਲੜਕੀ ਇਹਨਾਂ ਨੇ ਕਿਡਨੈਪ ਕੀਤਾ ਤੇ ਉਸ ਦਾ ਆਧਾਰ ਤੇ ਮੁਕੱਦਮਾ ਨੰਬ- ਅਹ ਨੰਬਰ ਇੱਕ ਸੌ ਅਠਾਸੀ ਦਰਜ ਰਜਿਸਟਰ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ।
ਤੇ ਹੁਣ ਜੀ ਇਹਨਾਂ ਦੇ ਬੰਦੀ ਪੇਸ਼ ਕਰੇ ਰਿਮਾਂਡ ਵੀ ਦਿੱਤਾ ਜਾਊਗਾ?
ਹਾਂ, ਦੋਸ਼ੀਆਂ ਨੂੰ ਪੇਸ਼ ਕਰਾ ਕੇ ਮਾਨਯੋਗ ਅਦਾਲਤ 'ਚ ਪੇਸ਼ ਕਰਾਇਆ ਸੀ, ਇੱਕ ਦਿਨ ਦਾ ਰਿਮਾਂਡ ਮਿਲਿਆ, ਬਾਕੀ ਅੱਗੇ ਦੀ ਤਫਤੀਸ਼ ਅਮਲ 'ਚ ਲਿਆਂਦੀ ਜਾਵੇਗੀ।
ਹੋਰ ਵੀ ਕੁਝ ਇਨਵੋਲਵ ਹੈਗੇ ਇਹਦੇ ਵਿੱਚ ਬੰਦੇ ਕਿ ਜਾਂ ਫਿਰ?
ਦੇਖੋ ਜੀ, ਰਿਮਾਂਡ ਦੇ ਦੌਰਾਨ ਤਫਤੀਸ਼ ਦੌਰਾਨ ਜੋ ਵੀ ਅੱਗੇ ਹੋਏਗਾ ਉਹ ਬਣਦੀ ਕਾਰਵਾਈ ਕਰਾਂਗੇ।
ਤੇ ਕਿਸ ਕਿਹੜਾ ਨਸ਼ਾ ਦਿੱਤਾ ਗਿਆ ਸੀ ਜਿਹੜਾ?
ਨਸ਼ੇ ਬਾਰੇ ਇਹਦਾ ਮੈਡੀਕਲ ਕਰਵਾਇਆ ਕਰਵਾਉਣਾ, ਸਵੇਰੇ ਡੋਪ ਟੈਸਟ ਕਰਵਾਉਣਾ, ਉਸ ਦੇ ਵਿੱਚ ਜੋ ਵੀ ਪੁਸ਼ਟੀ ਹੋਏਗੀ ਉਹ ਸਭ ਠੀਕ ਹੋਏਗੀ।